ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਤੁਹਾਡੇ ਰੂਬਰੂ ਹੋ ਰਿਹਾ ਵਾਂ। ਆਸ ਕਰਦਾ ਕਿ ਸਾਰੇ ਮੇਰੇ ਭੈਣ ਭਾਈ ਚੜ੍ਹਦੀ ਕਲਾ 'ਚ ਹੋਣਗੇ ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਹੈ ਕਿ ਸੱਚ ਦਾ ਸਾਥ ਦਿਆ ਕਰੋ। ਮੈਂ ਸੋਸ਼ਲ ਮੀਡੀਆ ਤੇ ਵੇਖਣ ਡਿਆ ਔਰ ਜਦੋਂ ਦਾ ਰੱਖੜ ਪੁੰਨਿਆ ਦੀ ਪ੍ਰੈਸ ਕਾਨਫਰੰਸਾਂ ਲੰਘੀਆਂ ਵਾ, ਰੱਖੜ ਪੁੰਨਿਆ ਤੋਂ ਬਾਅਦ ਬਾਬੇ ਬਕਾਲੇ ਦੀਆਂ ਜਿਹੜੇ ਆ ਕਾਨਫਰੰਸਾਂ ਹੋਈਆਂ ਵਾ ਸਾਰੇ ਪਾਰਟੀਆਂ ਦੀਆਂ, ਉਸ ਤੋਂ ਬਾਅਦ ਇੰਨਾ ਸੋਸ਼ਲ ਮੀਡੀਆ ਤੇ ਰੌਲਾ ਪੈਣ ਡਿਆ ਵਾ। ਉਹ ਸਾਰਿਆਂ ਨੇ ਬਾਦਲ ਸਾਹਿਬ ਨੂੰ ਨਿਸ਼ਾਨਾ ਬਣਾਇਆ, ਟੀਚਾ ਬਣਾਇਆ। ਬਾਦਲ ਸਾਹਿਬ ਨੂੰ ਘੇਰਨ ਵਾਸਤੇ ਸਾਰੇ ਕੋਈ ਨਾ ਕੋਈ ਟਿੱਪਣੀ ਕਰਦੇ ਆ, ਵੀਡੀਓ ਪਾਉਂਦੇ ਆ ਕਿ ਅਕਾਲੀਆਂ ਦੀ ਸਰਕਾਰ 'ਚ ਇਹ ਨਹੀਂ ਹੋਇਆ, ਅਕਾਲੀਆਂ ਨੇ ਇਹ ਕਰਤਾ, ਅਕਾਲੀਆਂ ਨੇ ਉਹ ਕਰ ਦਿੱਤਾ। ਔਰ ਬਾਗੀ ਧੜਾ ਵੀ ਰੌਲਾ ਪਾਉਣ ਡਿਆ ਵਾ, ਜਿਹੜਾ ਆਪ ਭਾਈਵਾਲ ਸੀ ਵਿੱਚ। ਸੋ ਇਸ ਕਰਕੇ ਮੇਰੀ ਖਾਸ ਕਰਕੇ ਬੇਨਤੀ ਆ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਸਰਗਰਮ ਵਰਕਰ ਨੇ ਸੋਸ਼ਲ ਮੀਡੀਆ ਤੇ, ਕਿ ਭਰਾਓ ਜਿਹੜੇ ਵਿਰੋਧਤਾ ਕਰਦੇ ਆ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ, ਜਵਾਬ ਤੇ ਦਿਆ ਕਰੋ ਕੁਛ ਨਾ ਕੁਛ। ਹੁਣ ਵਿਰੋਧੀ ਧੜੇ ਦੇ ਜਿਹੜੇ ਆ ਬਾਗੀ ਧੜੇ ਵਾਲੇ, ਉਹਨਾਂ ਦੀ ਅੱਜ ਦੀ ਬਿਆਨ ਆਇਆ ਕਿ ਬੰਦੀ ਸਿੰਘਾਂ ਤੇ ਐਨ ਐਸ ਏ ਅਧੀਨ ਨਜ਼ਰਬੰਦ ਸਿੰਘਾਂ ਤੇ ਪਾੜਾ ਪਾਉਣ ਵਾਲੀ ਬਿਆਨਬਾਜ਼ੀ ਪੰਥ ਕਦੇ ਬਰਦਾਸ਼ਤ ਨਹੀਂ ਕਰੇਗਾ। ਇਹ ਵਡਾਲਾ ਜਿਹੜਾ ਬਣਿਆ ਵਾ ਅਕਾਲੀ ਦਲ ਸੁਧਾਰ ਲਹਿਰ ਦਾ ਮੁਖੀ ਜਿਹੜਾ, ਉਹਦੇ ਵੱਲੋਂ ਔਰ ਬਾਗੀ ਧੜੇ ਵੱਲੋਂ ਖਬਰ ਲੱਗੀ ਆ। ਆ ਬਾਗੀ ਧੜੇ ਦੀ ਖਬਰ ਹੈ, ਆ ਵੇਖ ਲਿਓ। ਕਹਿੰਦੇ ਜੀ ਪੰਥ ਬਰਦਾਸ਼ਤ ਨਹੀਂ ਕਰੂਗਾ ਜਿਹੜਾ ਬੰਦੀ ਸਿੰਘਾਂ ਤੇ ਐਨ ਐਸ ਏ ਦਾ ਜਿਹੜਾ ਤੁਸੀਂ ਬਿਆਨਬਾਜ਼ੀ ਦਿੰਦੇ ਉਹ ਪਾੜਾ ਪਾਉਣ ਵਾਲਾ ਕੰਮ। ਤੇ ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵਡਾਲਾ ਸਾਹਿਬ ਪਾੜਾ ਅਕਾਲੀ ਦਲ ਤੇ ਪਾਉਂਦਾ ਨਹੀਂ। ਹਾਂ, ਅੰਮ੍ਰਿਤਪਾਲ ਦੀ ਸਟੇਟ ਤੋਂ ਇਹ ਗੱਲ ਜ਼ਰੂਰ ਹੋਈ ਸੀ ਕਿ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਤੁਰੰਤ ਸਰਕਾਰ ਛੱਡੇ ਤੇ ਜਿਹੜੇ ਦੂਜੇ ਸਿੰਘਾਂ ਦਾ ਵਿੱਚ ਜ਼ਿਕਰ ਨਹੀਂ ਸੀ ਹੋਇਆ। ਇਹ ਮੈਂ ਖਬਰ ਪੜ੍ਹੀ ਸੀ, ਮੈਂ ਵੇਖੀ ਸੀ। ਤੇ ਰਹੀ ਗੱਲ ਬਾਗੀ ਧੜਾ ਵਿੱਚ ਪੂਰਾ ਉਹਨੇ ਸੱਤਾ ਦਾ ਆਨੰਦ ਮਾਣਿਆ ਔਰ ਅੱਜ ਜਿਹੜੀ ਥਾਲੀ 'ਚ ਖਾਧਾ ਉਹ 'ਚ ਛੇਕ ਕਰ ਰਿਹਾ। ਜੋ ਹੁਣ ਹੋ ਰਿਹਾ ਇਸ ਸਮੇਂ, ਜੋ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਣ ਡੀਆਂ, ਇਹ ਬੋਲਦੇ ਹੀ ਨਹੀਂ, ਗੁੰਗੇ ਹੋ ਗਏ ਗੁੰਗੇ। ਪਤਾ ਨਹੀਂ ਉਹ ਜ਼ਬਾਨ ਨੂੰ ਕਈ ਕਈ ਵਾਰੀ ਕਹਿ ਦਿੰਦਾ ਨਾ ਤੰਦੂਆ ਪੈ ਗਿਆ ਕਿਤੇ, ਇਹੋ ਜਿਹਾ ਤਾਂ ਨਹੀਂ ਕੰਮ ਹੋ ਗਿਆ। ਅੱਜ ਸਾਡੇ ਸੁਲਤਾਨਵਿੰਡ ਦੀ ਖਬਰ ਵਾ ਕਿ ਸ਼ਹੀਦਾਂ ਤੇ ਸੇਵਾਦਾਰ ਡਿਊਟੀ ਕਰਨ ਚੱਲਿਆ ਸੀ, ਉਹਨੂੰ ਅਣਪਛਾਤੇ ਬੰਦੇ ਪੈ ਗਏ। ਅਣਪਛਾਤੇ ਵੀ ਕਾਹਦੇ ਪੈ ਗਏ? ਲੋਕ ਨਸ਼ੇ ਦੇ ਵਿੱਚ ਆ, ਨਸ਼ੇ ਦੀ ਪੂਰਤੀ ਲਈ ਰਾਤ ਨੂੰ ਵੇਖ ਲੈਂਦੇ, ਸਵੇਰੇ ਤੜਕੇ ਕੋਈ ਜਾਂਦਾ, ਕੋਈ ਇਕੱਲਾ ਮਿਲ ਗਿਆ ਤਾਂ ਉਹ ਉਹਨੂੰ ਫੜ ਲਿਆ, ਲੁੱਟ ਲਿਆ। ਔਰ ਉਹ ਵਿਚਾਰਾ ਸੇਵਾਦਾਰ ਆਪਣੀ ਡਿਊਟੀ ਤੇ ਚੱਲਿਆ ਸੀ ਸ਼ਹੀਦਾਂ ਤੇ ਦਬੁਰਜੀ ਤੋਂ, ਤੇ ਲੱਖਾ ਸਿੰਘ ਦੇ ਪਲਾਟਾਂ ਲਾਗੇ ਉਹਨੂੰ ਤਿੰਨ ਬੰਦੇ ਪਏ ਸਵੇਰੇ ਚਾਰ ਵਜੇ ਤੜਕੇ। ਕਹਿੰਦੇ ਤੜਕੇ ਆਵਾਜਾਈ ਸ਼ੁਰੂ ਹੋ ਜਾਂਦੀ ਹੈ, ਬਾਬਾ ਵੀ ਪਾਠ ਕਰਦਾ ਪੈਂਦਾ, ਕੋਈ ਅੰਦਰ ਬਾਹਰ ਆਉਂਦਾ ਜਾਂਦਾ, ਪਰ ਉਹ ਬੰਦਿਆਂ ਨੇ ਦਾਤਰ ਦੇ ਨਾਲ ਹਮਲਾ ਕੀਤਾ ਔਰ ਉਹ ਬੰਦੇ ਨੂੰ ਸੱਟਾਂ ਲੱਗੀਆਂ ਔਰ ਮਸਾਂ ਹੀ ਉਹਦੀ ਜਾਨ ਬਚੀ। ਉਹ ਉਧਰ ਕਿਸੇ ਨੇ ਧਿਆਨ ਨਹੀਂ ਦੇਣਾ। ਪੰਜਾਬ ਦੇ ਵਿੱਚ ਕੁੜੀਆਂ ਨਸ਼ਾ ਕਰਨ ਡੀਆਂ ਸਮੈਕ ਦਾ, ਪਰ ਵਿਰੋਧੀ ਨਹੀਂ ਬੋਲਣਗੇ। ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਹੋਈਆਂ, ਪਰ ਵਿਰੋਧੀ ਨਹੀਂ ਬੋਲਣਗੇ। ਸਿਰਫ ਇਹਨਾਂ ਨੂੰ ਇੱਕੋ ਹੀ ਗੱਲ ਦ- ਸਿਖਾਈ ਗਈ ਹੈ, ਦੱਸੀ ਗਈ ਹੈ ਕਿ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਬਾਦਲ ਸਾਹਿਬ ਨੂੰ ਘੇਰਨਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਘੇਰਨਾ ਤੇ ਟਿੱਪਣੀ ਕਰੀ ਜਾਣੀ, ਕਰੀ ਜਾਣੀ। ਔਰ ਮੈਂ ਅਕਾਲੀ ਦਲ ਦੇ ਵਰਕਰਾਂ ਨੂੰ, ਅ, ਵੀਰਾਂ ਨੂੰ ਬੇਨਤੀ ਕਰਨਾ ਕਿ ਯਾਰ ਤੁਸੀਂ ਵੀ ਜਵਾਬ ਦਿਆ ਕਰੋ ਇਹਨਾਂ ਨੂੰ। ਇਹ ਉਹ ਅਕਿਰਤਘਣ ਬੰਦੇ ਨੇ, ਇਹ ਇਹ ਵਿੱਚ ਭਾਈਵਾਲ ਨਹੀਂ ਸੀ। ਸੋ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ, ਜੇ ਜਦੋਂ ਵਿਰੋਧਤਾ ਜ਼ਿਆਦੀ ਹੋਵੇ ਨਾ, ਤੇ ਉਦੋਂ ਸਮਝ ਲਓ ਕਿ ਚੜ੍ਹਾਈ ਆ। ਇਹ ਡਰਦੇ ਨੇ, ਡਰਦੇ ਹੀ ਅ, ਬਾਦਲ ਸਾਹਿਬ ਦੀ ਵਿਰੋਧਤਾ ਕਰਦੇ ਨੇ। ਸੋ ਵੀਰੋ, ਇਹਨਾਂ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਜੇ ਬੀਬੀ ਜਗੀਰ ਕੌਰ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿੰਦੇ, ਫਿਰ ਬਾਦਲ ਸਾਹਿਬ ਬਹੁਤ ਵਧੀਆ ਸੀ, ਫਿਰ ਠੀਕ ਸੀ, ਫਿਰ ਅਕਾਲੀ ਦਲ ਜਿੰਦਾਬਾਦ ਸੀ। ਜੇ ਭਾਈ ਮਨਜੀਤ ਸਿੰਘ ਨੂੰ ਖਡੂਰ ਸਾਹਿਬ ਤੋਂ ਸੀਟ ਦੇ ਦਿੰਦੇ ਐਮਪੀ ਦੀ, ਫਿਰ ਬਾਦਲ ਸਾਹਿਬ ਠੀਕ ਸੀ, ਜਿੰਦਾਬਾਦ ਸੀ। ਸੋ ਇਸ ਕਰਕੇ ਕੁਰਸੀਆਂ ਦੇ ਲਾਲਚ ਇਹਨਾਂ ਨੇ ਕੀਤਾ, ਬਾਦਲ ਸਾਹਿਬ ਨੇ ਤਾਂ ਕੀਤਾ ਹੀ ਨਹੀਂ ਆ। ਔਰ ਸੱਚ ਨੂੰ ਪਛਾਣੋ ਭਰਾਓ, ਸੱਚ ਦਾ ਸਾਥ ਦਿਓ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਲਈ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਔਰ ਜਿਹੜੀ ਹੁਣ ਇਲੈਕਸ਼ਨ ਆਉਣੀ ਆ, ਜਿਮਨੀ ਚੋਣ ਆਉਣੀ ਆ, ਔਰ ਐਸੇ ਸਾਲ ਦੇ ਵਿੱਚ ਤਿੰਨ ਚਾਰ ਇਲੈਕਸ਼ਨਾਂ ਆ ਜਾਣੀ। ਜਿਮਨੀ ਚੋਣ ਵੀ ਇਸੇ ਸਾਲ ਦੇ ਵਿੱਚ ਆ, ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਇਸੇ ਸਾਲ ਦੇ ਵਿੱਚ ਹੋ ਜਾਣੀ ਆ, ਔਰ ਸ਼੍ਰੋਮਣੀ ਕਮੇਟੀ ਦੀ ਵੀ ਹੋਣੀ ਜੇ। ਤਗੜੇ ਹੋ ਕੇ ਹੱਲਾ ਮਾਰੀਏ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰੀਏ, ਤੇ ਜਿਹੜੇ ਵਿਰੋਧੀ ਆ ਨਾ, ਚਾਵਾਂ ਚੁੱਲ੍ਹਾ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਈਏ, ਤੇ ਜਿਹੜੇ ਬੰਦੇ ਰੌਲਾ ਪਾਉਂਦੇ ਆ, ਇਹਨਾਂ ਨੂੰ ਵੀ ਜਵਾਬ ਦਿਆ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੰਤ ਦੇ ਵਿੱਚ ਇੱਕ ਹੋਰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬਰ ਵੀ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਦੁਬਾਰਾ ਫਤਿਹ ਬੁਲਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।